ਬੰਟੀ ਸ਼ੰਟੀ ਜਿਹੜੇ ਵੀ ਸੀਗੇ, ਉਹ ਆ ਕੇ ਪੰਜਾਬ ਦੇ ਮਸ਼ਹੂਰ ਸਿੰਗਰ ਦੀਆਂ ਲਾਈਨਾਂ ਤੇ ਐਡਿਟ ਕਰਕੇ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਨੂੰ ਬਦਨਾਮ ਕਰਕੇ ਲੋਕਾਂ 'ਚ ਇੱਕ ਝੂਠਾ ਮੈਸੇਜ ਦੇ ਕੇ ਸੋਚਦੇ ਸਾਨੂੰ ਲੋਕ ਸਾਡੀ ਰਾਜਨੀਤੀ ਜਿਹੜੀ ਚਮਕ ਜੂ। ਤੁਸੀਂ ਸਿੰਗਰ ਦੀਆਂ ਗਾਣੇ ਦੀਆਂ ਲਾਈਨਾਂ ਨੂੰ ਐਡਿਟ ਕਰ ਦੋਗੇ, ਲੋਕਾਂ ਨੂੰ ਮਤਲਬ ਮੂਰਖ ਬਣਾ ਲੂਗੇ, ਤੁਸੀਂ ਲੋਕਾਂ ਨੂੰ ਝੂਠ ਬੋਲ ਕੇ ਆਪਣੇ ਨਾਲ ਲਾ ਲੂਗੇ। ਆ ਹੱਦ ਦਰਜੇ ਦਾ ਘਟੀਆਪਣਾ, ਨੀਚਾ ਸਤਰ ਜਿਹੜਾ ਆ Akali Dal Badal ਨੇ ਦਿਖਾਇਆ। ਤੁਹਾਡਾ ਸਵਾਗਤ ਕਰਦਾ ਹੈ ਦੋਸਤੋ। ਸ਼੍ਰੋਮਣੀ Akali Dal ਦਾ ਜਦੋਂ ਆਪਾਂ ਅਤੀਤ 'ਚ ਝਾਤੀ ਮਾਰਦੇ ਆ, ਜਦੋਂ ਅਸੀਂ ਗਿਆਨੀ ਕਰਤਾਰ ਸਿੰਘ ਜੀ ਬਾਰੇ ਪੜ੍ਹਦੇ ਆ, ਬਾਬਾ ਖੜਕ ਸਿੰਘ ਬਾਰੇ ਪੜ੍ਹਦੇ ਆ, ਝਬਾਲ ਸਾਹਿਬ ਬਾਰੇ ਪੜ੍ਹਦੇ, ਸੁਰਮੁਖ ਸਿੰਘ ਝਬਾਲ, ਜਗਦੇਵ ਸਿੰਘ ਤਲਵੰਡੀ, ਗੁਰਚਰਨ ਸਿੰਘ ਟੌਹੜਾ, ਮਾਸਟਰ ਤਾਰਾ ਸਿੰਘ, ਇਹ ਉਹ ਮਹਾਨ ਲੋਕ ਸੀ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ 'ਚ, ਦੇਸ਼ ਦੀ ਆਜ਼ਾਦੀ ਦੀ ਲੜਾਈ 'ਚ ਔਰ ਦੇਸ਼ ਦੀ ਆਜ਼ਾਦੀ ਦੀ ਲੜਾਈ ਤੋਂ ਪਹਿਲਾਂ ਵੀ, ਚਾਹੇ ਨਨਕਾਣਾ ਸਾਹਿਬ ਦਾ ਸੰਘਰਸ਼ ਹੋਵੇ, ਚਾਬੀਆਂ ਦਾ ਮੋਰਚਾ ਹੋਵੇ, ਚਾਹੇ ਦਰਬਾਰ ਸਾਹਿਬ 'ਚ ਏਕਤਾ ਤੇ ਸਮਾਨਤਾ ਦਾ ਸੰਦੇਸ਼ ਵਾਸਤੇ ਸੰਘਰਸ਼ ਗੁਰੂਆਂ ਦੀ ਬਾਣੀ ਦੇ ਹਿਸਾਬ ਨਾਲ ਕਰਨ ਦੀ ਗੱਲ ਹੋਵੇ, ਜੇ ਮਹਾਨ ਲੋਕ ਜਿਹੜੇ Akali Dal ਦੇ ਸਾਬਕਾ ਪ੍ਰਧਾਨ ਰਹੇ, ਲੀਡਰ ਰਹੇ, Akali Dal ਉਹ ਜਮਾਤ ਸੀ ਜਿਨੇ ਹਮੇਸ਼ਾ ਪੰਜਾਬ, ਦੇਸ਼, ਸਮਾਜ ਔਰ ਇਨਸਾਨੀਅਤ ਵਾਸਤੇ ਵੱਡੇ ਵੱਡੇ ਸੰਘਰਸ਼ ਕੀਤੇ। ਲੇਕਿਨ ਦੁੱਖ ਦੀ ਗੱਲ ਹੈ ਔਰ ਬੜੀ ਸ਼ਰਮ ਦੀ ਗੱਲ ਹੈ ਕਿ ਅੱਜ ਜਦੋਂ Akali Dal Badal ਦਾ ਟੋਲਾ ਇਸ ਜਮਾਤ ਤੇ ਹਾਵੀ ਹੈ ਤੇ ਉਹ ਕਿਹੜੇ ਮੁੱਦਿਆਂ ਤੇ ਲੜਾਈ ਲੜ ਰਿਹਾ ਹੈ? ਜਿਹੜੇ Akali Dal Badal ਕੋਲ ਸਿਰਫ ਅੱਜ ਵਿਧਾਨ ਸਭਾ 'ਚ ਦੋ ਹੀ ਸੀਟਾਂ ਰਹਿ ਗਈਆਂ, ਕਿਉਂਕਿ ਤੀਸਰੀ ਤੇ ਕਨਫਰਮ ਨਹੀਂ ਹੈ, ਨਾ ਉਹ ਉਹਨੂੰ ਰਿਕੋਗਨਾਈਜ਼ ਕਰਦੇ ਆ ਤੇ ਨਾ ਉਹਨਾਂ ਨੂੰ ਉਹ ਮੰਨਦੇ ਆ। ਉਹ Akali Dal Badal ਹੁਣ ਸੰਘਰਸ਼ ਕਰ ਰਿਹਾ ਹੈ ਕਿ ਆਪਣੀ ਪੋਲੀਟੀਕਲ ਵਿਰਾਸਤ ਨੂੰ ਜਾਂ ਪੋਲੀਟੀਕਲ ਲੜਾਈ ਨੂੰ ਕਿਸ ਤਰੀਕੇ ਨਾਲ ਰਿਵਾਈਵ ਕਰਨਾ। ਕਦੀ ਉਹ ਛੋਲੇ ਕੁਲਚਿਆਂ ਵਾਸਤੇ ਵਿਕਰਮ ਮਜੀਠੀਆ ਪ੍ਰੈਸ ਕਾਨਫਰੰਸ ਕਰਦੇ ਆ, ਔਰ ਜਦੋਂ ਛੋਲੇ ਕੁਲਚਿਆਂ ਵਾਲੇ ਇਸ਼ੂ ਤੇ ਪੰਜਾਬ ਦੇ ਮੰਤਰੀ ਮੀਤ ਹੇਰ ਜੀ ਨੇ ਚੈਲੰਜ ਕੀਤਾ ਕਿ ਤੁਸੀਂ ਪ੍ਰੂਵ ਕਰਕੇ ਦੱਸੋ ਜਿਹੜਾ ਤੁਸੀਂ ਝੂਠ ਬੋਲਿਆ ਤੇ ਮੈਂ ਰਾਜਨੀਤੀ ਛੱਡ ਦੂੰ, ਉਦਣ ਤੋਂ ਬਾਅਦ ਨਾ ਤੇ ਵਿਕਰਮ ਮਜੀਠੀਆ ਕੁਸਕਿਆ ਤੇ ਨਾ Akali Dal ਦਾ ਕੋਈ ਹੋਰ ਲੀਡਰ। ਲੇਕਿਨ ਆਪਣੀ ਖੋਈ ਹੋਈ ਗਵਾਚੀ ਰਾਜਨੀਤੀ ਨੂੰ ਦੁਬਾਰਾ ਪਾਉਣ ਵਾਸਤੇ ਕਿਸ ਹੱਦ ਤੱਕ ਇਹ ਗਿਰ ਸਕਦੇ ਆ। ਕੱਲ ਇਹਨਾਂ ਦੇ ਇੱਕ ਸਾਬਕਾ ਯੂਥ ਵਿੰਗ ਦੇ ਪ੍ਰਧਾਨ, ਜਿਹੜਾ ਦੋ ਵਾਰ ਵਿਧਾਨ ਸਭਾ ਦਾ ਇਲੈਕਸ਼ਨ ਲੜ ਚੁੱਕਿਆ ਹੈ, Bunty Romana, ਉਹਨੇ ਪੰਜਾਬ ਦੇ ਬਹੁਤ ਹੀ ਮਸ਼ਹੂਰ ਸਿੰਗਰ ਕੰਵਰ ਗਰੇਵਾਲ ਸਾਹਿਬ, ਜਿਹੜੇ ਕਿ ਕਿਸਾਨੀ ਅੰਦੋਲਨ 'ਚ ਬੜਾ ਵੱਡਾ ਚਿਹਰਾ, ਲੋਕਾਂ ਨੂੰ ਪ੍ਰੇਰਣਾ ਦੇਣ 'ਚ, ਇੰਸਪਾਇਰ ਦੇਣ 'ਚ ਸਾਬਿਤ ਹੋਏ ਸੀ, ਜਿਨ੍ਹਾਂ ਨੇ ਹਮੇਸ਼ਾ ਸਾਫ਼ ਸੁਥਰੀ ਗਾਇਕੀ ਨਾਲ ਲੋਕਾਂ ਨੂੰ ਇੱਕ ਸੇਧ ਦਿੱਤੀ, ਉਸ ਮਹਾਨ ਸਿੰਗਰ, ਪਾਪੂਲਰ ਫੇਮਸ ਸਿੰਗਰ ਦੀ ਇੱਕ ਗਾਣੇ ਨੂੰ ਤੋੜ ਮਰੋੜ ਕੇ, ਐਡਿਟ ਕਰਕੇ, ਉਹ 'ਚ ਘਟੀਆ ਤੇ ਮਾੜੀ ਸ਼ਬਦਾਵਲੀ ਪੈਦਾ ਕਰਕੇ ਇਹਨਾਂ ਦਾ Bunty Romana ਜਿਹੜਾ ਆ, ਆਪਣੇ ਅਫੀਸ਼ੀਅਲ ਹੈਂਡਲ ਤੋਂ ਪੰਜਾਬ ਸਰਕਾਰ ਨੂੰ ਔਰ ਖਾਸ ਕਰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਜੀ ਕਰਾਂਗੇ ਔਰ ਪੰਜਾਬ ਦੇ ਲੋਕਾਂ ਨੂੰ ਨਾ ਸਿਰਫ ਝੂਠ ਫਰੇਬ ਬਲਕਿ ਗੁੰਮਰਾਹ ਕਰਨ ਦੀ ਇਹਨਾਂ ਨੇ ਜਿਹੜੀ ਸਾਜ਼ਿਸ਼ ਰਚੀ, ਉਸ ਦੇ ਬਾਰੇ ਨਾ ਸਿਰਫ ਮੋਹਾਲੀ ਦੇ ਇੱਕ ਪੁਲਿਸ ਸਟੇਸ਼ਨ 'ਚ ਪਰਚਾ ਦਰਜ ਹੋਇਆ under IPC section 468, 469, 500 and IT law ਦੇ ਅੰਡਰ ਸੈਕਸ਼ਨ 43 ਔਰ ਸੈਕਸ਼ਨ 66 ਦੇ ਅੰਡਰ ਲੋਕਾਂ ਨੂੰ ਝੂਠ ਫਰੇਬ ਦਿਖਾਉਣ ਵਾਲੇ, ਗਲਤ ਐਡੀਟਿੰਗ ਕਰਨ ਵਾਲੇ, ਪੰਜਾਬ ਦੇ ਮੁੱਖ ਮੰਤਰੀ ਲੋਕਾਂ ਵੱਲੋਂ ਚੁਣੇ ਗਏ ਮੁੱਖ ਮੰਤਰੀ ਜੀ ਨੂੰ ਡੀਫੇਮ ਕਰਨ ਦੀ ਸਾਜ਼ਿਸ਼ ਕਰਨ ਵਾਲੇ Bunty Romana, ਜੋ ਕਿ Akali Dal ਦਾ ਲੀਡਰ ਹੈ, ਉਹਦੇ ਤੇ ਪਰਚਾ ਵੀ ਦਰਜ ਹੋਇਆ। ਔਰ ਉਸ ਤੋਂ ਬਾਅਦ ਮੈਂ ਇੱਕ ਵੀਡੀਓ ਤੁਹਾਨੂੰ ਸੁਣਾਉਣ ਜਾ ਰਿਹਾ ਕਿ ਪੰਜਾਬ ਦੇ ਉਸ ਵੱਡੇ ਸਿੰਗਰ, ਜਿਹਦੀਆਂ ਲਾਈਨਾਂ ਤੇ ਇਹਨਾਂ ਨੇ ਤੋੜ ਮਰੋੜ ਕੇ, ਐਡੀਟਿੰਗ ਕਰਕੇ ਇੱਕ ਝੂਠ ਪਰੋਸਿਆ ਪੰਜਾਬ ਦੇ ਲੋਕਾਂ ਦੇ ਸਾਹਮਣੇ, ਉਸ ਸਿੰਗਰ ਨੇ ਵੀ ਆਪਣੀ ਜਿਹੜੀ ਗੱਲ ਹੈ ਸੋਸ਼ਲ ਮੀਡੀਆ ਦੇ ਰਾਹੀਂ ਸਪਸ਼ਟੀਕਰਨ ਵੀ ਦਿੱਤਾ ਔਰ ਉਹਨਾਂ ਨੇ ਇਹੋ ਜਿਹੇ ਝੂਠੇ ਲੋਕਾਂ ਤੋਂ ਪੰਜਾਬ ਦੇ ਲੋਕਾਂ ਨੂੰ ਸਾਵਧਾਨ ਵੀ ਕੀਤਾ। ਮੈਂ ਆਪਣੇ ਸਾਥੀ ਨੂੰ ਕਹੂੰਗਾ ਇੱਕ ਵਾਰ ਕੰਵਰ ਗਰੇਵਾਲ ਸਾਹਿਬ ਦੀ ਉਹ ਸਟੇਟਮੈਂਟ ਜਿਸ
ਸਤਿ ਸ਼੍ਰੀ ਅਕਾਲ ਬਾਈ, ਬਹੁਤ ਬਹੁਤ ਪਿਆਰ ਸਤਿਕਾਰ ਆਪ ਸਭ ਦੇ ਲਈ। ਇੱਕ ਜ਼ਰੂਰੀ ਗੱਲ ਤੁਹਾਡੇ ਨਾਲ ਮੈਂ ਸਾਂਝਾ ਕਰਨੀ ਸੀ ਕਿ ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਚੱਲ ਰਹੀ ਹੈ, ਜਿਹਦੇ 'ਚ ਮੇਰੇ ਕਿਸੇ ਪ੍ਰੋਗਰਾਮ ਦੀ ਸਟੇਜ ਦੀ ਫੁਟੇਜ ਲੈ ਕੇ ਉੱਪਰ ਖੜਾ ਮੈਂ ਗਾ ਰਿਹਾ ਤੇ ਪਿੱਛੇ ਆਵਾਜ਼।
ਭਰਤੀ ਕਿਸੇ ਸੱਜਣ ਨੇ ਤੇ ਉਹਦੇ ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਬਾਰੇ ਕੁਝ ਅਪਮਾਨਜਨਕ ਗੱਲਾਂ ਬੋਲੀਆਂ ਗਈਆਂ। ਸੋ ਇਹ ਮਾੜੀਆਂ ਹਰਕਤਾਂ ਨੇ ਬਾਈ, ਆਪਾਂ ਨਾ ਕਰੀਏ।
ਥੋੜਾ ਵਾਲੀਅਮ ਵੱਧ ਸਕਦਾ ਹੋਰ।
ਸੋਸ਼ਲ ਮੀਡੀਆ ਬਹੁਤ ਸੋਹਣਾ ਪਲੇਟਫਾਰਮ ਹੈ ਚੰਗੇ ਸੁਨੇਹੇ ਦੇਣ ਦੇ ਲਈ, ਮੁਹੱਬਤਾਂ ਵੰਡਣ ਦੇ ਲਈ, ਸਾਂਝਾਂ ਪਾਉਣ ਦੇ ਲਈ। ਸੋ ਇੱਥੇ ਆ ਕੇ ਇਸ ਤਰ੍ਹਾਂ ਦੀਆਂ ਹਰਕਤਾਂ ਕਰਨੀਆਂ ਮੈਨੂੰ ਲੱਗਦਾ ਇਹ ਸ਼ੋਭਾ ਨਹੀਂ ਦਿੰਦੀਆਂ। ਸੋ ਉਹ ਸੀਐਮ ਨੇ, ਸੋ ਇੱਕ ਮਹਾਰਾਜ ਨੇ ਉੱਚਾ ਅਹੁਦਾ ਬਖਸ਼ਿਆ ਉਹਨਾਂ ਨੂੰ, ਸੋ ਆਪਾਂ ਸਤਿਕਾਰ ਕਰੀਏ ਉਸ ਅਹੁਦੇ ਦਾ। ਤੇ ਲੋੜ ਤਾਂ ਬਾਈ ਇਸ ਵੇਲੇ ਮੁਹੱਬਤਾਂ ਵੰਡਣ ਦੀ ਹੈ ਤੇ ਮੋਢੇ ਨਾਲ ਮੋਢਾ ਲਾ ਕੇ ਇਸ ਸੋਹਣੇ ਮੁਲਕ ਪੰਜਾਬ ਦੇ ਲਈ ਜੇ ਆਪਾਂ ਕੋਈ ਸੋਹਣਾ ਕੁਝ ਕਰ ਸਕਦੇ ਹਾਂ ਤਾਂ ਉਸ ਕੰਮ ਦੀ ਹੈ, ਭਾਵੇਂ ਆਪਾਂ ਸੋਸ਼ਲ ਕਾਜ਼ ਲਈ ਖੇਡੀਏ, ਭਾਵੇਂ ਪੋਲਿਟਿਕਸ ਲਈ, ਭਾਵੇਂ ਸਾਡੇ ਸਪਿਰਚੁਅਲ ਲਾਈਫ ਦੇ ਲਈ ਖੇਡੀਏ। ਸੋ ਮੈਨੂੰ ਲੱਗਦਾ ਕਿ ਕੰਮ ਤਾਂ ਆਹ ਕਰਨ ਵਾਲੇ ਆ। ਮੈਂ ਵੀ ਆਪਣੇ ਕੰਮ ਲੱਗਿਆ ਹੋਇਆ ਬਾਈ, ਜਿੰਨਾ ਕੁ ਮਿਊਜ਼ਿਕ ਨੂੰ ਲੈ ਕੇ, ਸੰਗੀਤ ਨੂੰ ਲੈ ਕੇ, ਪੰਜਾਬ ਨੂੰ ਲੈ ਕੇ ਮੈਂ ਜੋ ਕਰ ਸਕਦਾ ਆਪਣੇ ਗੀਤ ਸੰਗੀਤ ਦੇ ਜ਼ਰੀਏ ਮੈਂ ਲੱਗਿਆ ਹੋਇਆ ਇਮਾਨਦਾਰੀ ਨਾਲ। ਸੋ ਇਸ ਤਰ੍ਹਾਂ ਦੇ ਕੰਮ ਨਾ ਕਰੀਏ ਬਾਈ। ਸਾਰੇ ਮੇਰੇ ਤੁਸੀਂ ਆਪਦੇ ਹੋ, ਪਿਆਰ ਕਰਨ ਵਾਲੇ ਹੋ। ਸੋ ਕਦੇ ਨਾ ਕਿਸੇ ਦਾ ਦਿਲ ਦੁਖਾਇਓ ਤੇ ਇਹੋ ਜਿਹੀਆਂ ਖਬਰਾਂ ਨਾ ਸੁਣੋ। ਔਰ ਇਹ ਬਿਲਕੁਲ ਝੂਠੀ ਖਬਰ ਹੈ, ਕਿਸੇ ਨੇ ਜਾਣਬੁੱਝ ਕੇ ਵੀ ਇੱਦਾਂ ਪਿੱਛੇ ਆਵਾਜ਼ ਭਰ ਕੇ ਤੇ ਉਹ ਸਾਫ਼ ਪਤਾ ਲੱਗੀ ਜਾਂਦਾ ਬਾਈ ਉਹ ਮੇਰੀ ਆਵਾਜ਼ ਨਹੀਂ ਹੈ। ਸੋ ਚੜ੍ਹਦੀ ਕਲਾ 'ਚ ਰੱਖੇ ਮਹਾਰਾਜ ਸਰਬੱਤ ਨੂੰ। ਸੋ ਆਓ ਕੁਛ ਚੰਗਾ ਕਰੀਏ ਪੰਜਾਬ ਲਈ। ਚੜ੍ਹਦੀ ਕਲਾ।
ਹੁਣ ਇਸ ਵੀਡੀਓ 'ਚ ਕੰਵਰ ਗਰੇਵਾਲ ਜੀ ਸਪਸ਼ਟ ਕਹਿ ਰਹੇ ਆ ਕਿ ਮੇਰੇ ਗਾਣੇ ਦੇ ਪਿੱਛੇ ਲਾਈਨਾਂ ਐਡਿਟ ਕਰਕੇ Akali Dal ਲੀਡਰ Bunty Romana ਨੇ ਜਿਸ ਤਰੀਕੇ ਦੀ ਸਾਜ਼ਿਸ਼ ਰਚੀ ਸੀ, ਇਹੋ ਜਿਹੇ ਲੋਕਾਂ ਤੋਂ ਪੰਜਾਬ ਨੂੰ ਸਾਵਧਾਨ ਹੋਣ ਦੀ ਲੋੜ ਹੈ। ਲੇਕਿਨ ਮੇਰਾ ਤੇ ਇੱਕ ਬੜਾ ਹੋਰ ਸਵਾਲ ਹੈ Akali Dal Badal ਪਰਿਵਾਰ ਨੂੰ, Badal ਕਿਉਂਕਿ ਉਹ ਪਾਰਟੀ ਤੇ ਹੁਣ Badal ਪਰਿਵਾਰ ਦੀ ਹੈ, ਜਦੋਂ ਕੈਬਨਿਟ ਵੀ ਬਣਦੀ ਆ ਤੇ 15 ਚੋਂ 5-7 ਤੇ ਉਹਨਾਂ ਦੇ ਪਰਿਵਾਰ ਦੇ ਲੋਕ ਹੀ ਹੁੰਦੇ ਆ, ਸਾਲੇ ਜੀਜੇ ਸਾਰੇ ਹੀ ਭੈਣ ਭਰਾ। ਕੀ Akali Dal Badal ਕਿਸ ਨੀਵੇਂ ਸਤਰ ਤੇ ਆ ਕੇ ਰਾਜਨੀਤੀ ਕਰ ਰਿਹਾ ਹੈ ਕਿ ਕਦੀ ਬਿਕਰਮ ਮਜੀਠੀਆ ਛੋਲੇ ਭਟੂਰੇ ਛੋਲੇ ਕੁਲਚਿਆਂ ਨੂੰ ਲੈ ਕੇ ਪ੍ਰੈਸ ਕਾਨਫਰੰਸ ਕਰਦੇ ਆ ਔਰ ਝੂਠੇ ਮਨ ਘੜੰਤ ਤੇ ਜਿਹਨੂੰ ਕਹਿ ਸਕਦੇ ਹੋ ਸਾਜ਼ਿਸ਼ ਦੇ ਤਹਿਤ ਪੰਜਾਬ ਦੇ ਵਜ਼ੀਰਾਂ ਨੂੰ ਬਦਨਾਮ ਕਰਨ ਦੀ ਗੱਲ ਕਰਦੇ ਆ। ਤੇ ਆ ਇਹਨਾਂ ਦਾ ਇੱਕ ਅਹਿਮ ਲੀਡਰ ਜਿਹੜਾ ਕਿ ਸੁਖਬੀਰ ਸਿੰਘ Badal ਦਾ, ਜਿਹੜੀ ਉਹ ਜਿਹਦੇ ਬਾਰੇ ਬੀਜੇਪੀ ਲੀਡਰਾਂ ਨੇ ਵੀ ਚੰਡਾਲ ਚੌਕੜੀ ਕਿਹਾ, ਮੈਂ ਨਹੀਂ ਕਿਹਾ, ਬੰਟੀ ਸ਼ੰਟੀ ਜਿਹੜੇ ਵੀ ਸੀਗੇ, ਉਹ ਆ ਕੇ ਪੰਜਾਬ ਦੇ ਮਸ਼ਹੂਰ ਸਿੰਗਰ ਦੀਆਂ ਲਾਈਨਾਂ ਤੇ ਐਡਿਟ ਕਰਕੇ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਨੂੰ ਬਦਨਾਮ ਕਰਕੇ ਲੋਕਾਂ 'ਚ ਇੱਕ ਝੂਠਾ ਮੈਸੇਜ ਦੇ ਕੇ ਸੋਚਦੇ ਸਾਨੂੰ ਲੋਕ ਸਾਡੀ ਰਾਜਨੀਤੀ ਜਿਹੜੀ ਚਮਕ ਜੂਗੀ ਜਾਂ ਸਾਡੀ ਜਿਹੜੀ ਗਵਾਚੀ ਜ਼ਮੀਨ ਹੈ ਉਹ ਦੁਬਾਰਾ ਸਾਨੂੰ ਮਿਲ ਸਕਦੀ ਆ। ਮਤਲਬ ਨਾ ਤੇ ਇਹਨਾਂ ਕੋਲ ਗਵਰਨੈਂਸ ਬਾਰੇ ਕੋਈ ਮੁੱਦਾ ਹੈ ਪੰਜਾਬ ਸਰਕਾਰ ਦੇ ਖਿਲਾਫ, ਕੋਈ ਹੈ ਹੀ ਨਹੀਂ, ਨਾ ਕੋਈ ਕਰਪਸ਼ਨ, ਕਿਉਂਕਿ ਇਹ ਲੁੱਟ ਖਸੁੱਟ ਦੇ ਮਸੀਹਾ ਰਹੇ ਆ ਸਾਰੇ ਇਹ Badal ਪਰਿਵਾਰ, ਸਾਰੀ ਪਾਰਟੀ, ਤੇ ਨਾ ਕਿਸੇ ਭਾਈ ਭਤੀਜਾਵਾਦ ਦਾ ਕੋਈ ਐਲੀਗੇਸ਼ਨ ਲਾ ਸਕਦੇ ਆ। ਤੇ ਅਲਟੀਮੇਟਲੀ ਕਿਸ ਨਿਚਲੇ ਸਤਰ ਤੇ ਆ ਗਈ ਉਹ ਪਾਰਟੀ ਜਿਹਦਾ ਮੈਂ ਤੁਹਾਨੂੰ ਸੰਖੇਪ ਚ ਦੱਸਿਆ, ਬਾਬਾ ਖੜਕ ਸਿੰਘ, ਗਿਆਨੀ ਕਰਤਾਰ ਸਿੰਘ, ਤਲਵੰਡੀ ਸਾਹਿਬ, ਟੌਹੜਾ ਸਾਹਿਬ, ਝਬਾਲ ਸਾਹਿਬ, ਉਹ ਮਹਾਨ ਲੋਕ ਹੋਏ ਆ ਜਿਨ੍ਹਾਂ ਨੇ ਪੰਜਾਬ ਲਈ ਨਹੀਂ, ਮੁਲਕ ਲਈ ਔਰ ਦੇਸ਼ ਲਈ, ਦੁਨੀਆ ਲਈ, ਇਨਸਾਨੀਅਤ ਦੀਆਂ ਲੜਾਈਆਂ ਲੜੀਆਂ। ਜਦੋਂ ਆਜ਼ਾਦੀ ਤੋਂ ਪਹਿਲਾਂ ਮਹਾਤਮਾ ਗਾਂਧੀ ਜੀ ਵਰਗੇ ਲੀਡਰ ਵੀ ਇਹ ਕਹਿਣ ਨੂੰ ਮਜਬੂਰ ਹੋ ਗਏ ਸੀ ਕਿ ਜਦੋਂ ਚਾਬੀਆਂ ਦਾ ਮੋਰਚਾ ਫਤਿਹ ਕੀਤਾ ਸੀ ਤੇ ਉਦੋਂ ਕਿ ਇਹ Akali Dal ਨੇ ਉਸ, ਕਿਉਂਕਿ ਉਹ Akali Dal ਸੀ, Akali Dal Badal ਨਹੀਂ ਸੀ, ਕਿ ਇਹ ਦੇਸ਼ ਦੀ ਆਜ਼ਾਦੀ ਦੀ ਪਹਿਲੀ ਜੰਗ ਜਿੱਤੀ ਆ। ਤੇ ਅੱਜ ਇਹਨਾਂ ਲੋਕਾਂ ਨੇ, ਇੱਕ ਪਰਿਵਾਰ ਨੇ ਕਿਸ ਹੱਦ ਤੱਕ ਨਿਚਲਾ ਸਤਰ ਅਪਣਾਇਆ ਕਿ ਤੁਸੀਂ ਸਿੰਗਰ ਦੀਆਂ ਗਾਣੇ ਦੀਆਂ ਲਾਈਨਾਂ ਨੂੰ ਐਡਿਟ ਕਰ ਦੋਗੇ, ਲੋਕਾਂ ਨੂੰ ਮਤਲਬ ਮੂਰਖ ਬਣਾ ਲੂਗੇ, ਤੁਸੀਂ ਲੋਕਾਂ ਨੂੰ ਝੂਠ ਬੋਲ ਕੇ ਆਪਣੇ ਨਾਲ ਲਾ ਲੂਗੇ। ਸੋ ਨਾ ਤੇ ਹੁਣ ਪੰਜਾਬ ਦੇ ਲੋਕਾਂ ਨੇ ਗੁੰਮਰਾਹ ਹੋਣਾ, ਨਾ ਪੰਜਾਬ ਦੇ ਲੋਕਾਂ ਨੇ ਇਹਨਾਂ ਦੀਆਂ ਇਹੋ ਜਿਹੀਆਂ ਝੂਠੀਆਂ ਸਾਜ਼ਿਸ਼ ਦਾ ਹਿੱਸਾ ਬਣਨਾ, ਤੇ ਨਾ ਹੀ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਮੂੰਹ ਲਾਉਣਾ, ਤੇ ਨਾ ਹੀ ਹੁਣ ਕਾਨੂੰਨ ਨੇ ਆਪਣਾ ਕੰਮ ਕਰਨੋਂ ਹਟਣਾ। ਸੋ ਆ ਹੱਦ ਦਰਜੇ ਦਾ ਘਟੀਆਪੁਣਾ, ਨੀਚਾ ਸਤਰ ਜਿਹੜਾ ਆ Akali Dal Badal ਨੇ ਦਿਖਾਇਆ, ਜਿਹਦੇ ਤੇ ਕਾਨੂੰਨ ਆਪਣਾ ਕੰਮ ਕਰ ਰਿਹਾ। ਪਰ ਮੈਂ ਤੇ ਇਸ ਕਰਕੇ ਤੁਹਾਡੇ ਰਾਹੀਂ ਰੂਬਰੂ ਹੋਇਆ ਸੀ ਵੀ Akali Dal Badal ਕਿਹੜੇ ਮੁੱਦੇ ਅੱਜ ਇਹਨਾਂ ਕੋਲ ਰਹਿ ਗਏ ਆ ਕਿ ਛੋਲੇ ਕੁਲਚਿਆਂ ਤੋਂ ਲੈ ਕੇ ਸਿੰਗਰਾਂ ਦੀਆਂ ਗਾਣਿਆਂ ਨੂੰ ਐਡਿਟ ਕਰਕੇ ਤੇ ਪੰਜਾਬ ਸਰਕਾਰ ਨੂੰ ਬਦਨਾਮ ਕਰਕੇ ਸੋਚਦੇ ਆ ਕਿ ਸਾਡੀ ਹੁਣ ਕੋਈ ਰਾਜਨੀਤੀ ਜਿਹੜੀ ਇਹਨਾਂ ਤੇ ਖੜੀ ਹੋ ਜੂਗੀ। ਸੋ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਨਹੀਂ ਕੀਤਾ ਜਾ ਸਕਦਾ, ਲੇਕਿਨ ਇਹ ਗੱਲ ਬੜੀ ਸਪਸ਼ਟ ਹੈ ਕਿ ਤੁਹਾਨੂੰ ਲੋਕਾਂ ਨੇ ਅਜਮਾ ਵੀ ਲਿਆ, ਤੁਹਾਨੂੰ ਸਮਝ ਵੀ ਲਿਆ। ਤੁਹਾਡੀ ਇਸ ਘਟੀਆ ਰਾਜਨੀਤੀ ਦੀ ਲੋਕ ਲਗਾਤਾਰ ਤੁਹਾਨੂੰ ਜਵਾਬ ਦੇ ਰਹੇ ਆ। ਆ ਜਿਹੜੇ ਦੋ ਰਹਿ ਗਏ, ਮੈਨੂੰ ਲੱਗਦਾ ਅਗਲੀ ਵਾਰ ਉਹ ਵੀ ਨਹੀਂ ਰਹਿਣੇ। ਸੋ।